ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਲੁਧਿਆਣਾ ਦਸ਼ਮੇਸ਼ ਨਗਰ ਵੱਲੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪਵਿੱਤਰ ਸ਼ਹੀਦੀ ਦਿਹਾੜਾ ਸਮੂਹ ਸੰਗਤ ਦੇ ਸਹਿਯੋਗ ਨਾਲ ਅਤੇ ਸ਼ਰਧਾ ਨਾਲ ਮਨਾਇਆ ਗਿਆ। ਮੁੱਖ ਸੇਵਾਦਾਰ ਗੁਰਮੀਤ ਸਿੰਘ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਵੇਰੇ ਤੋਂ ਹੀ ਦੀਵਾਨ ਸਜਾਏ ਗਏ। ਇਸ ਮੌਕੇ ਅਖੰਡ ਪਾਠ ਦੇ ਭੋਗ ਪਾਏ ਗਏ। ਭਾਈ ਜਸਪ੍ਰੀਤ ਸਿੰਘ ਜੀ ਵੱਲੋਂ ਰਾਗੀ ਜਥੇ ਸਮੇਤ ਕੀਰਤਨ ਕੀਤਾ ਗਿਆ। ਇਸਤਰੀ ਸਤਸੰਗ ਦੀਆਂ ਬੀਬੀਆਂ ਨੇ ਵੀ ਸੁਰੀਲੇ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕੀਤਾ। ਇਸ ਤੋਂ ਉਪਰੰਤ ਹੈੱਡ ਗ੍ਰੰਥੀ ਭਾਈ ਬਲਦੇਵ ਸਿੰਘ ਨੇ ਸ਼ਬਦ ਕੀਰਤਨ ਰਾਹੀਂ ਸੰਗਤਾਂ ਨੂੰ ਰੂਹਾਨੀ ਆਨੰਦ ਬਖਸ਼ਿਆ। ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਭਾਰਤੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਅਤੇ ਗੁਰੂ ਦਾ ਲੰਗਰ ਵੀ ਵਰਤਾਇਆ ਗਿਆ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਗੁਰਦੁਆਰਾ ਗੁਰੂ ਗੋਬਿੰਦ ਸਿੰਘ ਟਰੱਸਟ, ਦਸ਼ਮੇਸ਼ ਨਗਰ, ਗਲੀ ਨੰਬਰ 7, ਜਿਹੜਾ ਕਿ ਨੇਤਰਹੀਣਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਵਿਖੇ ਅੱਜ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਗਿਆ। ਸਵੇਰੇ ਅਖੰਡ ਪਾਠ ਰੱਖਿਆ, ਅਖੰਡ ਪਾਠ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ ਭਾਈ ਜਸਪ੍ਰੀਤ ਸਿੰਘ ਜੀ ਨੇ ਕੀਰਤਨ ਕੀਤਾ। ਉਸ ਉਪਰੰਤ ਬੀਬੀਆਂ ਨੇ, ਇਸਤਰੀ ਸਤਸੰਗਾ ਬੀਬੀਆਂ ਨੇ ਕੀਰਤਨ ਕੀਤਾ। ਉਸ ਉਪਰੰਤ ਬਲਦੇਵ ਸਿੰਘ, ਸਾਡੇ ਹੈੱਡ ਗ੍ਰੰਥੀ ਸਿੰਘ ਨੇ ਕਥਾ ਵਿਚਾਰਾਂ ਕਰਕੇ ਸੰਗਤਾਂ ਨੂੰ ਗੁਰੂ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਉਸ ਉਪਰੰਤ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ, ਗੁਰੂ ਕਾ ਲੰਗਰ ਬਣਾਇਆ ਗਿਆ, ਅਟੁੱਟ ਵਰਤਾਇਆ ਗਿਆ। ਹੁਣ ਅਗਲੇ ਸਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਵੀ ਹੋਰ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਕਰਦੇ, ਵੱਧ ਤੋਂ ਵੱਧ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਗੁਰਪੁਰਬ ਜਾਣ ਕੇ ਸਾਰੀਆਂ ਬੀਬੀਆਂ ਨੇ ਹੁੰਮ ਹੁਮਾ ਕੇ ਪਾਠ ਕੀਤੇ, ਛਬੀਲਾਂ ਲਾਈਆਂ ਤੇ ਹੋਰ ਵੀ ਸੇਵਾ ਬਹੁਤ ਕੀਤੀ ਹੈ। ਸਾਰੇ ਜਿੱਦਾਂ ਜਿੱਦਾਂ ਬੀਬੀਆਂ ਦੀ ਹਿੰਮਤ ਹੋਈ, ਉੱਦਾਂ ਉੱਦਾਂ ਬੀਬੀਆਂ ਨੇ ਸਾਰੀਆਂ ਨੇ ਰਲ ਮਿਲ ਕੇ ਹਿੱਸਾ ਪਾਇਆ। 21 ਦਿਨ ਸਾਡੇ ਬਹੁਤ ਵਧੀਆ ਲੰਘੇ ਜੀ। ਹੁਣ ਦੁਬਾਰਾ ਵੀ ਅਸੀਂ ਜਿਹੜਾ ਗੁਰਪੁਰਬ ਆਵੇ ਗੁਰੂ ਹਰਗੋਬਿੰਦ ਸਿੰਘ ਜੀ ਦਾ, ਅਸੀਂ ਬੇਫਿਕਰ ਹੋ ਕੇ ਮਨਾਵਾਂਗੇ ਤੇ ਨਾਲ ਹੀ ਅਸੀਂ ਲੜੀ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਕੁਝ ਸਮਾਂ ਪਹਿਲਾਂ ਅਸੀਂ ਲੜੀ ਚੜਾਈ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਜਾਣ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੀ, ਤੇ ਉਹਦੀ ਸਮਾਪਤੀ ਕੀਤੀ ਹੈ। ਹੁਣ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਵਾਸਤੇ ਲੜੀ ਸ਼ੁਰੂ ਹੈ। ਅੱਜ ਅਸੀਂ ਕੀਰਤਨ ਕੀਤਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ, ਤੇ ਹੁਣ ਅਸੀਂ ਕੀਰਤਨ ਤੋਂ ਬਾਅਦ ਭੋਗ ਪੈਣ ਕੇ ਲੰਗਰ ਛਕ ਕੇ ਆਪਣੇ ਆਪਣੇ ਘਰਾਂ ਜਾ ਕੇ ਫਿਰ ਸ਼ਨੀਵਾਰ ਤੋਂ ਲੜੀ ਸ਼ੁਰੂ ਹੋਏਗੀ।
ਤੇ ਸਾਡੇ ਗੁਰੂ ਗੋਬਿੰਦ ਸਿੰਘ ਟਰੱਸਟ ਵਿੱਚ ਸ਼ੁਰੂ ਤੋਂ ਹੀ ਲੜੀ ਚੱਲਦੀ ਆ ਰਹੀ ਹੈ। ਬੀਬੀਆਂ ਦਾ ਬਹੁਤ ਉਤਸ਼ਾਹ ਹੈਗਾ। ਸਭ ਨੇ ਰਲ ਮਿਲ ਕੇ ਬਹੁਤ ਧੂਮਧਾਮ ਨਾਲ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਸੁਸਾਇਟੀ ਵੱਲੋਂ ਪਾਠ, ਸੁਖਮਨੀ ਸਾਹਿਬ ਦੇ ਪਾਠ ਹੋਏ ਹਨ। ਸਾਰਿਆਂ ਨੇ ਰਲ ਕੇ ਕੀਰਤਨ ਕੀਤੇ ਨੇ। ਅੱਜ ਹੁਣ ਸਮਾਪਤੀ ਹੋਈ ਹੈ ਜੀ, ਤੇ ਰਲ ਮਿਲ ਕੇ ਸਾਰੀਆਂ ਬੀਬੀਆਂ ਨੇ ਕੀਰਤਨ ਕੀਤਾ ਹੈ। ਸਭ ਨੂੰ ਬਹੁਤ ਆਨੰਦ ਆਇਆ ਹੈ। ਹੁਣ ਸਵੇਰੇ ਪਾਠ ਦੇ ਨਾਲ ਸਮਾਪਤੀ ਹੋਈ ਹੈ, ਤੇ ਉਸ ਤੋਂ ਬਾਅਦ ਕੀਰਤਨ ਹੋਇਆ। ਕੀਰਤਨ ਤੋਂ ਬਾਅਦ, ਉਸ ਤੋਂ ਬਾਅਦ ਲੰਗਰ ਹੋਏਗਾ। ਤੇ ਇਸੇ ਤਰ੍ਹਾਂ ਹੀ ਗੁਰਦੁਆਰੇ ਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਹੈ ਜੀ।